ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਹੈ ਜੀ। ਵਿਸ਼ਾ ਸਰਦਾਰ ਭਗਤ ਸਿੰਘ, ਇਸ ਨਾਲ ਸੰਬੰਧਿਤ ਚਾਲੀ ਮਹੱਤਵਪੂਰਨ ਪ੍ਰਸ਼ਨ ਜੋ ਮਾਸਟਰ ਕੈਡਰ, U G C, PTET ਤੋਂ ਤੇ ਹਰ ਤਰ੍ਹਾਂ ਦੇ ਗਵਰਨਮੈਂਟ ਐਗਜ਼ਾਮ ਦੇ ਵਿਦਿਆਰਥੀਆਂ ਲਈ ਲਾਹੇਵੰਦ ਹਨ। ਗੱਲਬਾਤ ਕਰਦੇ ਹਾਂ ਭਗਤ ਸਿੰਘ ਦੇ ਬਾਰੇ। ਭਗਤ ਸਿੰਘ ਕੌਣ ਸੀ? ਭਾਰਤੀ ਆਜ਼ਾਦੀ ਸੰਗਰਾਮ ਦਾ ਇੱਕ ਮਹਾਨ ਇਨਕਲਾਬੀ ਕ੍ਰਾਂਤੀਕਾਰੀ ਯੋਧਾ ਸੀ। ਭਗਤ ਸਿੰਘ ਦਾ ਜਨਮ ਕਦੋਂ ਹੋਇਆ? ਭਗਤ ਸਿੰਘ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਈਸਵੀ ਨੂੰ ਹੋਇਆ। ਸੋ ਅੱਜ ਦੀ ਵੀਡੀਓ ਭਗਤ ਸਿੰਘ, ਜੋ ਕਿ ਆਜ਼ਾਦੀ ਦੇ ਲਈ ਸ਼ਹੀਦ ਹੋਣ ਵਾਲਾ ਇੱਕ ਦੇਸ਼ ਭਗਤ। ਭਗਤ ਸਿੰਘ ਦਾ ਜਨਮ ਕਿੱਥੇ ਹੋਇਆ ਸੀ? ਬੰਗਾ, ਜ਼ਿਲ੍ਹਾ ਲਾਇਲਪੁਰ, ਜੋ ਕਿ ਕਿੱਥੇ ਹੈ ਜੀ? ਪਾਕਿਸਤਾਨ 'ਚ। ਭਗਤ ਸਿੰਘ ਦੇ ਪਿਤਾ ਜੀ ਦਾ ਕੀ ਨਾਂ ਸੀ? ਭਗਤ ਸਿੰਘ ਦੇ ਪਿਤਾ ਜੀ ਦਾ ਨਾਂ ਸਰਦਾਰ ਕਿਸ਼ਨ ਸਿੰਘ ਸੀ। ਜਨਮ ਪਿੰਡ ਬੰਗਾ, ਜ਼ਿਲ੍ਹਾ ਲਾਇਲਪੁਰ, ਜੋ ਕਿ ਹੁਣ ਪਾਕਿਸਤਾਨ 'ਚ ਹੈ, ਉੱਥੇ ਹੋਇਆ। ਉਹਨਾਂ ਦੇ ਪਿਤਾ ਵੀ ਆਜ਼ਾਦੀ ਦੇ ਸੰਘਰਸ਼ ਦੇ ਇੱਕ। ਭਗਤ ਸਿੰਘ ਦੀ ਮਾਤਾ ਦਾ ਕੀ ਨਾਂ ਸੀ? ਸ਼੍ਰੀਮਤੀ ਵਿਦਿਆਵਤੀ ਕੌਰ। ਭਗਤ ਸਿੰਘ ਕਿਸ ਸੰਗਠਨ ਨਾਲ ਜੁੜੇ ਹੋਏ ਸਨ? ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ, ਜਿਸ ਨੂੰ ਐਸ ਐਚ ਆਰ ਏ ਕਿਹਾ ਜਾਂਦਾ ਹੈ। ਕਈ ਵਾਰੀ ਕੁਐਸਚਨ ਆ ਜਾਂਦਾ ਹੈ ਕਿ ਐਸ ਐਚ ਆਰ ਏ ਦਾ ਕੀ ਮਤਲਬ ਹੈ? ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ। ਤੇ ਉਹਨਾਂ ਦੀ ਮਾਤਾ ਦਾ ਨਾਂ ਸ਼੍ਰੀਮਤੀ ਵਿਦਿਆ ਕੌਰ। ਕਿਹਨਾਂ ਦੀ? ਸਰਦਾਰ ਭਗਤ ਸਿੰਘ ਜੀ ਦੀ ਮਾਤਾ ਦਾ ਨਾਂ। ਭਗਤ ਸਿੰਘ ਕਿਸ ਵਿਚਾਰਧਾਰਾ ਦਾ ਸਮਰਥਨ ਕਰਦੇ ਸਨ? ਸਮਾਜਵਾਦ ਤੇ ਇਨਕਲਾਬ ਜਾਂ ਇਨਕਲਾਬੀ ਰਾਸ਼ਟਰਵਾਦ ਦਾ। ਭਗਤ ਸਿੰਘ ਨੇ ਅੰਗਰੇਜ਼ਾਂ ਦੇ ਵਿਰੁੱਧ ਆਪਣਾ ਪਹਿਲਾ ਵੱਡਾ ਕਦਮ ਕਦੋਂ ਚੁੱਕਿਆ? ਉੱਨੀ ਸੌ ਅਠਾਈ ਈਸਵੀ ਨੂੰ। ਜਦੋਂ ਸਾਈਮਨ ਕਮਿਸ਼ਨ ਭਾਰਤ ਆਇਆ ਉੱਨੀ ਸੌ ਅਠਾਈ ਈਸਵੀ ਵਿੱਚ, ਤਾਂ ਉਦੋਂ ਭਗਤ ਸਿੰਘ ਨੇ ਅੰਗਰੇਜ਼ਾਂ ਦੇ ਵਿਰੁੱਧ ਆਪਣਾ ਪਹਿਲਾ ਵੱਡਾ ਕਦਮ ਚੁੱਕਿਆ। ਅੰਗਰੇਜ਼ਾਂ ਦੇ ਵਿਰੁੱਧ ਬਗਾਵਤ 'ਚ ਉਹਨਾਂ ਨੇ ਹਿੱਸਾ ਲਿਆ। ਭਗਤ ਸਿੰਘ ਦੀ ਵਿਚਾਰਧਾਰਾ ਸਮਾਜਵਾਦ ਤੇ ਇਨਕਲਾਬੀ ਰਾਸ਼ਟਰਵਾਦ। ਭਗਤ ਸਿੰਘ ਨੇ ਸਾਂਡਰਸ ਦਾ ਕਤਲ ਕਿਉਂ ਕੀਤਾ?
ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ। ਸਾਂਡਰਸ ਨੂੰ ਕਿਸ ਨੇ ਮਾਰਿਆ? ਭਗਤ ਸਿੰਘ ਤੇ ਰਾਜਗੁਰੂ ਨੇ। ਉੱਨੀ ਸੌ ਅਠਾਈ ਵਿੱਚ ਜਦੋਂ ਸਾਈਮਨ ਕਮਿਸ਼ਨ ਭਾਰਤ ਆਇਆ ਤਾਂ ਲਾਲਾ ਲਾਜਪਤ ਰਾਏ ਜੀ ਨੇ ਉਸ ਦਾ ਵਿਰੋਧ ਕੀਤਾ, ਉਹਨਾਂ ਤੇ ਲਾਠੀ ਚਾਰਜ ਹੋਇਆ ਤੇ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਦਾ ਬਦਲਾ ਲੈਣ ਲਈ ਭਗਤ ਸਿੰਘ ਨੇ ਸਾਂਡਰਸ ਨੂੰ ਜੋ ਕਤਲ ਕਰ ਦਿੱਤਾ ਸੀ। ਅੱਜ ਦੀ ਵੀਡੀਓ ਭਗਤ ਸਿੰਘ ਨਾਲ ਸੰਬੰਧਿਤ ਮਹੱਤਵਪੂਰਨ ਚਾਲੀ ਪ੍ਰਸ਼ਨ ਹਨ, ਦਸ ਆਪਾਂ ਕਰ ਲਏ ਹਨ। ਅਗਲਾ ਪ੍ਰਸ਼ਨ, ਕੇਂਦਰੀ ਅਸੈਂਬਲੀ ਵਿੱਚ ਬੰਬ ਕਿਸਨੇ ਸੁੱਟਿਆ? ਭਗਤ ਸਿੰਘ ਤੇ ਬਟਵੇਸ਼ਰ ਬਟੁਕੇਸ਼ਵਰ ਦੱਤ। ਕੇਂਦਰੀ ਅਸੈਂਬਲੀ ਦੇ ਵਿੱਚ ਬੰਬ ਕਿਉਂ ਸੁੱਟਿਆ ਗਿਆ? ਅੰਗਰੇਜ਼ਾਂ ਨੂੰ ਜਗਾਉਣ ਦੇ ਲਈ, ਨਾ ਕਿ ਉਹਨਾਂ ਨੂੰ ਮਾਰਨ ਦੇ ਲਈ। ਸੋ ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ ਇਸ ਚੈਨਲ ਤੇ ਪੰਜਾਬੀ ਹਿਸਟਰੀ ਸਿਵਿਕਸ ਦੇ ਮੌਕ ਟੈਸਟ ਵੀ ਮੈਂ ਤੁਹਾਨੂੰ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ ਲਈ ਬੜੇ ਲਾਹੇਵੰਦ ਸਿੱਧ ਹੋਣਗੇ। ਸੋ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਬੰਬ ਸੁੱਟਣ ਤੋਂ ਬਾਅਦ ਭਗਤ ਸਿੰਘ ਨੇ ਕੀ ਕੀਤਾ? ਉਥੋਂ ਭੱਜੇ ਨਹੀਂ, ਸਗੋਂ ਉਹਨਾਂ ਨੇ ਆਪਣੇ ਆਪ ਨੂੰ ਸਮਰਪਣ ਕਰਤਾ। ਅੰਗਰੇਜ਼ੀ ਜਿਹੜੀ ਫੌਜ ਸੀ ਉਹਨਾਂ ਨੂੰ ਉਹਨਾਂ ਦੇ ਹਵਾਲੇ ਆਪਣੇ ਆਪ ਨੂੰ ਕਰਤਾ। ਭਗਤ ਸਿੰਘ ਦਾ ਮਸ਼ਹੂਰ ਨਾਰਾ ਕੀ ਸੀ? ਇਨਕਲਾਬ ਜਿੰਦਾਬਾਦ ਉਹਨਾਂ ਦਾ ਮਸ਼ਹੂਰ ਨਾਰਾ ਸੀ। ਕਮੈਂਟ ਬਾਕਸ 'ਤੇ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਹੋਇਆ ਹੈ। ਸੋ ਕਮੈਂਟ ਜ਼ਰੂਰ ਕਰਨੇ ਹਨ। ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ ਪੰਦਰਾਂ ਵੱਲ ਵਧਦੇ ਹਾਂ ਜੀ। ਪ੍ਰਸ਼ਨ ਨੰਬਰ ਪੰਦਰਾਂ, ਭਗਤ ਸਿੰਘ ਨੇ ਜੇਲ੍ਹ ਵਿੱਚ ਕਿਹੜਾ ਲੇਖ ਲਿਖਿਆ? ਮੈਂ ਨਾਸਤਿਕ ਕਿਉਂ ਹਾਂ? ਉਹ ਪਰਮਾਤਮਾ ਨੂੰ ਕਿਉਂ ਨਹੀਂ ਸੀ ਮੰਨਦਾ? ਤਾਂ ਉਸਨੇ ਇੱਕ ਲੇਖ ਲਿਖਿਆ, ਉਸ 'ਚ ਉਸਨੇ ਕਾਰਨ ਦੱਸਿਆ ਕਿ ਮੈਂ ਨਾਸਤਿਕ ਕਿਉਂ ਹਾਂ। ਭਗਤ ਸਿੰਘ ਨੇ ਭੁੱਖ ਹੜਤਾਲ ਕਿਉਂ ਕੀਤੀ? ਜੇਲ੍ਹ 'ਚ ਉਸਨੇ ਭੁੱਖ ਹੜਤਾਲ ਕੀਤੀ ਰਾਜਨੀਤਿਕ ਕੈਦੀਆਂ ਦੇ ਅਧਿਕਾਰਾਂ ਦੀ ਰੱਖਿਆ ਲਈ, ਆਪਣੇ ਅਧਿਕਾਰਾਂ ਦੀ ਰੱਖਿਆ ਲਈ ਨਹੀਂ, ਜੋ ਉੱਥੇ ਰਾਜਨੀਤਿਕ ਕੈਦੀ ਕੈਦ ਸਨ ਉਹਨਾਂ ਦੇ ਅਧਿਕਾਰਾਂ ਦੀ ਰੱਖਿਆ ਲਈ ਭਗਤ ਸਿੰਘ ਨੇ ਜੇਲ੍ਹ 'ਚ ਜੋ ਹੈ ਉਹ ਭੁੱਖ ਹੜਤਾਲ ਕੀਤੀ। ਸੋ ਲੇਖ ਉਹਨੇ ਜੇਲ੍ਹ 'ਚ ਲਿਖਿਆ ਸੀ, ਮੈਂ ਨਾਸਤਿਕ ਕਿਉਂ ਹਾਂ। ਤਾਂ ਭਗਤ ਸਿੰਘ ਨੇ ਜੋ ਭੁੱਖ ਹੜਤਾਲ ਰਾਜਨੀਤਿਕ ਕੈਦੀਆਂ ਲਈ ਕੀਤੀ ਉਹ ਕਿੰਨੇ ਦਿਨ ਦੀ ਸੀ? ਉਹ ਲਗਭਗ ਇੱਕ ਸੌ ਸੋਲਾਂ ਦਿਨ ਦੀ ਸੀ। ਭਗਤ ਸਿੰਘ ਦੀ ਨੂੰ ਫਾਂਸੀ ਦੀ ਸਜ਼ਾ ਕਦੋਂ ਸੁਣਾਈ ਗਈ? ਉੱਨੀ ਸੌ ਇਕੱਤੀ ਈਸਵੀ ਵਿੱਚ। ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਉੱਨੀ ਸੌ ਇਕੱਤੀ ਈਸਵੀ ਵਿੱਚ ਸੁਣਾਈ ਗਈ ਔਰ ਉਸਨੇ ਭੁੱਖ ਹੜਤਾਲ ਕਿੰਨੇ ਦਿਨ ਕੀਤੀ? ਇੱਕ ਸੌ ਸੋਲਾਂ ਦਿਨ। ਸੋ ਦੋਨੇ ਹੀ ਕੁਐਸਚਨ ਬੜੇ ਇੰਪੋਰਟੈਂਟ ਕੁਐਸਚਨ ਨੇ। ਜਨਮ, ਮਾਤਾ ਪਿਤਾ, ਤੇ ਉਹਨਾਂ ਦੀ ਮੌਤ, ਇਹ ਪ੍ਰਸ਼ਨ ਬੜੇ ਇੰਪੋਰਟੈਂਟ ਹਨ। ਅਗਲਾ ਪ੍ਰਸ਼ਨ, ਭਗਤ ਸਿੰਘ ਨੂੰ ਫਾਂਸੀ ਕਦੋਂ ਕੀਤੀ ਦਿੱਤੀ ਗਈ? ਤਾਂ ਭਗਤ ਸਿੰਘ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਦਿੱਤੀ ਗਈ। ਭਗਤ ਸਿੰਘ ਨੂੰ ਫਾਂਸੀ ਦਿੱਤੀ ਕਿੱਥੇ ਗਈ? ਲਾਹੌਰ ਜੇਲ੍ਹ 'ਚ। ਇੱਕ ਦਿਨ ਪਹਿਲਾਂ ਉਹਨਾਂ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਨਿਸ਼ਚਿਤ ਦਿਨ ਤੋਂ ਪਹਿਲਾਂ ਹੀ ਜਿਹੜੀ ਹੈ ਫਾਂਸੀ ਦੇ ਦਿੱਤੀ ਗਈ। ਤਾਂ ਤੇਈ ਮਾਰਚ ਨੂੰ ਬਾਰਡਰ ਫਿਰੋਜ਼ਪੁਰ ਹੁਸੈਨੀਵਾਲਾ ਦੇ ਵਿਖੇ ਇੱਕ ਮੇਲਾ ਵੀ ਲੱਗਦਾ ਹੈ ਉਹਨਾਂ ਦੀ ਯਾਦ 'ਚ। ਸੋ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਭਗਤ ਸਿੰਘ ਨੂੰ ਫਾਂਸੀ ਦਿੱਤੀ ਗਈ ਲਾਹੌਰ ਜੇਲ੍ਹ 'ਚ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਭਗਤ ਸਿੰਘ ਨੂੰ ਫਾਂਸੀ ਦੇਣ ਵੇਲੇ ਉਸ ਦੀ ਉਮਰ ਕਿੰਨੀ ਸੀ? ਬਹੁਤ ਛੋਟੇ ਸਨ, ਤੇਈ ਸਾਲ। ਭਗਤ ਸਿੰਘ ਦੇ ਨਾਲ ਕਿਸ ਨੂੰ ਫਾਂਸੀ ਦਿੱਤੀ ਗਈ? ਭਗਤ ਸਿੰਘ ਦੇ ਨਾਲ ਉਹਦੇ ਦੋ ਹੋਰ ਸਾਥੀ ਸਨ ਜਿਨ੍ਹਾਂ ਨੂੰ ਕਿ ਫਾਂਸੀ ਦਿੱਤੀ ਗਈ। ਇੱਕ ਦਾ ਨਾਂ ਰਾਜਗੁਰੂ ਤੇ ਦੂਸਰੇ ਦਾ ਨਾਂ ਸੀ ਸੁਖਦੇਵ। ਰਾਜਗੁਰੂ ਤੇ ਸੁਖਦੇਵ ਦੋਨਾਂ ਨੂੰ ਭਗਤ ਸਿੰਘ ਦੇ ਨਾਲ ਫਾਂਸੀ ਤੇਈ ਮਾਰਚ ਉੱਨੀ ਸੌ ਇਕੱਤੀ ਈਸਵੀ ਨੂੰ ਲਾਹੌਰ ਜੇਲ੍ਹ ਵਿੱਚ ਦਿੱਤੀ ਗਈ। ਸੋ ਇਹ ਕੁਐਸਚਨ ਤਿੰਨ ਚਾਰ ਇਕੱਠੇ ਬਣ ਜਾਂਦੇ ਹਨ। ਤਾਂ ਭਗਤ ਸਿੰਘ ਦੀ ਉਮਰ ਉਸ ਸਮੇਂ ਤੇਈ ਸਾਲ ਦੀ ਸੀ। ਭਗਤ ਸਿੰਘ ਕਿਸ ਚੀਜ਼ ਦਾ ਪ੍ਰਤੀਕ ਹੈ? ਹਿੰਮਤ, ਕੁਰਬਾਨੀ ਤੇ ਇਨਕਲਾਬੀ ਸੋਚ। ਇਹ ਤਿੰਨਾਂ ਦਾ ਜੋ ਪ੍ਰਤੀਕ, ਜੋ ਚਿੰਨ੍ਹ ਹੈ, ਉਹ ਭਗਤ ਸਿੰਘ ਹੈ। ਭਗਤ ਸਿੰਘ ਨੌਜਵਾਨਾਂ ਲਈ ਕਿਉਂ ਪ੍ਰੇਰਨਾ ਦਿੰਦਾ ਹੈ ਜਾਂ ਕਿਉਂ ਪ੍ਰੇਰਨਾ ਸਰੋਤ ਹੈ? ਕਿਉਂਕਿ ਉਸਨੇ ਛੋਟੀ ਉਮਰ ਵਿੱਚ ਹੀ ਆਪਣੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ। ਤੇਈ ਸਾਲ ਦੀ ਉਮਰ 'ਚ ਉੱਨੀ ਸੌ ਇਕੱਤੀ ਈਸਵੀ ਵਿੱਚ ਉਹਨਾਂ ਨੇ ਜਿਹੜੀ ਹੈ ਫਾਂਸੀ ਉਹਨਾਂ ਨੂੰ ਦਿੱਤੀ ਗਈ ਸੀ, ਤਾਂ ਉਹਨਾਂ ਨੇ ਆਪਣੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕੀਤੀ। ਇਸ ਕਰਕੇ ਭਗਤ ਸਿੰਘ ਜੋ ਨੌਜਵਾਨਾਂ ਦੇ ਲਈ ਉਹ ਪ੍ਰੇਰਨਾ ਸਰੋਤ ਹੈ। ਹਿੰਮਤ, ਕੁਰਬਾਨੀ ਅਤੇ ਇਨਕਲਾਬ ਦਾ ਪ੍ਰਤੀਕ ਕੌਣ ਹੈ ਜੀ? ਭਗਤ ਸਿੰਘ। ਚੌਵੀ ਕੁਐਸਚਨ, ਚਾਲੀਆਂ ਚੋਂ ਚੌਵੀ ਕੁਐਸਚਨ ਆਪਾਂ ਕਰ ਚੁੱਕੇ ਹਾਂ। ਸਾਰੇ ਹੀ ਪ੍ਰਸ਼ਨ ਬੜੇ ਇੰਪੋਰਟੈਂਟ ਨੇ ਔਰ ਜੋ ਮੇਨ ਗੱਲ ਉਹ ਹੈ ਕਿ ਇਹ ਟੈਕਸਟ ਬੁੱਕ ਦੇ ਪ੍ਰਸ਼ਨ ਹਨ ਜੋ ਕਿ ਪੀਟੈਟ ਦੇ ਐਗਜ਼ਾਮ 'ਚ ਪੁੱਛੇ ਜਾਂਦੇ ਹਨ। ਭਗਤ ਸਿੰਘ ਭਾਰਤੀ ਇਤਿਹਾਸ ਵਿੱਚ ਅਮਰ ਕਿਉਂ ਹੈ? ਕਿਉਂਕਿ ਉਸ ਦੀ ਕੁਰਬਾਨੀ ਨੇ ਆਜ਼ਾਦੀ ਦੀ ਨੀਂਹ ਰੱਖੀ। ਦੇਖੋ, ਆਜ਼ਾਦੀ ਦਾ ਸੰਘਰਸ਼ ਜੋ ਹੈ ਅਠਾਰਾਂ ਸੌ ਸਤਵੰਜਾ ਈਸਵੀ ਤੋਂ ਸ਼ੁਰੂ ਹੋ ਚੁੱਕਾ ਸੀ। ਹੌਲੀ ਹੌਲੀ ਇਹ ਭਖਦਾ ਹੋਇਆ ਜਿਹੜਾ ਹੈ ਸੰਘਰਸ਼ ਉੱਨੀ ਸੌ ਸੰਤਾਲੀ ਚ ਆਪਾਂ ਨੂੰ ਆਜ਼ਾਦੀ ਮਿਲ ਗਈ। ਰਾਜਗੁਰੂ ਦਾ ਜਨਮ ਕਦੋਂ ਹੋਇਆ? ਉੱਨੀ ਸੌ ਅੱਠ ਈਸਵੀ ਵਿੱਚ। ਤੇ ਰਾਜਗੁਰੂ ਦਾ ਪੂਰਾ ਨਾਂ ਕੌਣ ਕੀ ਸੀ? ਸ਼ਿਵ ਰਾਮ ਹਰੀ ਰਾਜਗੁਰੂ। ਰਾਜਗੁਰੂ ਜਿਸ ਨੂੰ ਕਿ ਭਗਤ ਸਿੰਘ ਦੇ ਨਾਲ ਉੱਨੀ ਸੌ ਇਕੱਤੀ ਨੂੰ ਫਾਂਸੀ ਦਿੱਤੀ ਗਈ, ਉਸ ਦਾ ਇੱਕ ਸਾਥੀ ਉਸ ਤੋਂ ਇੱਕ ਸਾਲ ਛੋਟਾ ਸੀ। ਉੱਨੀ ਸੌ ਅੱਠ ਈਸਵੀ ਵਿੱਚ ਉਸ ਦਾ ਜਨਮ ਹੋਇਆ ਤਾਂ ਉਸ ਦਾ ਨਾਂ ਸੀ ਸ਼ਿਵ ਰਾਮ ਹਰੀ ਰਾਜਗੁਰੂ, ਉਸ ਦਾ ਪੂਰਾ ਜਾਂ ਅਸਲ ਨਾਮ ਸੀ। ਹੁਣ ਰਾਜਗੁਰੂ ਤੇ ਸੁਖਦੇਵ ਬਾਰੇ ਥੋੜੀ ਗੱਲਬਾਤ ਕਰਦੇ ਹਾਂ। ਭਗਤ ਸਿੰਘ ਦੇ ਸਾਥੀ ਸਨ ਇਹ ਵੀ। ਰਾਜਗੁਰੂ ਦੇ ਪਿਤਾ ਜੀ ਦਾ ਕੀ ਨਾਂ ਸੀ? ਸ਼੍ਰੀ ਹਰੀ ਨਾਰਾਇਣ ਰਾਜਗੁਰੂ।
ਰਾਜਗੁਰੂ ਜੀ ਦੀ ਮਾਤਾ ਦੀ ਦਾ ਮਾਤਾ ਜੀ ਦਾ ਕੀ ਨਾਂ ਸੀ? ਸ਼੍ਰੀਮਤੀ ਪਾਰਵਤੀ ਬਾਈ। ਰਾਜਗੁਰੂ ਦੇ ਮਾਤਾ ਪਿਤਾ ਦਾ ਨਾਮ ਸ਼੍ਰੀ ਹਰੀ ਨਾਰਾਇਣ ਰਾਜਗੁਰੂ ਤੇ ਮਾਤਾ ਸ਼੍ਰੀਮਤੀ ਪਾਰਵਤੀ ਬਾਈ ਸਨ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ ਪ੍ਰਸ਼ਨ ਨੰਬਰ ਤੀਹ। ਰਾਜਗੁਰੂ ਦਾ ਜਨਮ ਕਿੱਥੇ ਹੋਇਆ? ਪਿੰਡ ਖੇੜ, ਜ਼ਿਲ੍ਹਾ ਪੂਨਾ, ਮਹਾਰਾਸ਼ਟਰ 'ਚ। ਸੁਖਦੇਵ ਦਾ ਜਨਮ ਕਦੋਂ ਹੋਇਆ? ਉੱਨੀ ਸੌ ਸੱਤ ਈਸਵੀ ਵਿੱਚ। ਭਾਵ ਸੁਖਦੇਵ ਤੇ ਭਗਤ ਸਿੰਘ ਦੋਨਾਂ ਦਾ ਜਨਮ ਉੱਨੀ ਸੌ ਸੱਤ ਈਸਵੀ ਵਿੱਚ ਹੋਇਆ। ਤਾਂ ਭਗਤ ਸਿੰਘ ਦਾ ਜਨਮ ਪਾਕਿਸਤਾਨ 'ਚ ਹੋਇਆ, ਰਾਜਗੁਰੂ ਦਾ ਜਨਮ ਮਹਾਰਾਸ਼ਟਰ ਦੇ ਵਿੱਚ ਹੋਇਆ, ਜ਼ਿਲ੍ਹਾ ਪੂਨਾ, ਪਿੰਡ ਖੇੜਾ ਵਿੱਚ ਰਾਜਗੁਰੂ ਦਾ ਜਨਮ ਹੋਇਆ ਤੇ ਸੁਖਦੇਵ ਦਾ ਜਨਮ ਉੱਨੀ ਸੌ ਸੱਤ ਈਸਵੀ ਨੂੰ ਹੋਇਆ। ਸੋ ਰਾਜਗੁਰੂ ਦੇ ਬਾਰੇ ਕੁਝ ਪ੍ਰਸ਼ਨਾਂ ਤੋਂ ਬਾਅਦ ਸੁਖਦੇਵ ਦੀ ਗੱਲ ਕਰਦੇ ਹਾਂ। ਸੁਖਦੇਵ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ? ਲਾਲਾ ਰਾਮ ਲਾਲ ਥਾਪਰ। ਸੁਖਦੇਵ ਜੀ ਦੀ ਮਾਤਾ ਜੀ ਦਾ ਕੀ ਨਾਂ ਸੀ? ਸ਼੍ਰੀਮਤੀ ਰਲੀ ਦੇਵੀ। ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਇਹਨਾਂ ਦਾ ਜਨਮ ਤੇ ਮਾਤਾ ਪਿਤਾ ਦੇ ਨਾਮ। ਇਹ ਕੁਐਸਚਨ ਬੜੀ ਵਾਰ ਜਿਹੜਾ ਹੈ ਹਰ ਤਰ੍ਹਾਂ ਦੇ ਜੋ ਐਗਜ਼ਾਮ ਨੇ ਜੌਬ ਨਾਲ ਰਿਲੇਟਡ, ਉਹਨਾਂ ਵਿੱਚ ਪੁੱਛੇ ਜਾਂਦੇ ਹਨ ਤੇ ਪੀਟੈਟ ਦੇ ਲਈ ਵੀ ਇਹ ਪ੍ਰਸ਼ਨ ਬੜੇ ਇੰਪੋਰਟੈਂਟ ਪ੍ਰਸ਼ਨ ਹਨ। ਸੋ ਉਹਨਾਂ ਦੇ ਮਾਤਾ ਪਿਤਾ ਦਾ ਨਾਮ। ਅੱਗੇ ਗੱਲਬਾਤ ਕਰਦੇ ਹਾਂ ਕਿ ਸੁਖਦੇਵ ਦਾ ਪਾਲਣ ਪੋਸ਼ਣ ਉਸ ਕਿਸ ਨੇ ਕੀਤਾ। ਤਾਂ ਸੁਖਦੇਵ ਦੀ ਤਕਰੀਬਨ ਤਿੰਨ ਸਾਲ ਦੀ ਉਮਰ ਸੀ ਜਦੋਂ ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ, ਤਾਂ ਉਸਦੇ ਤਾਇਆ ਲਾਲਾ ਚਿੰਤਾ ਰਾਮ ਜੀ ਨੇ ਉਹਨਾਂ ਦਾ ਜੋ ਪਾਲਣ ਪੋਸ਼ਣ ਕੀਤਾ। ਭਗਤ ਸਿੰਘ ਦੇ ਚਾਚਾ ਸਰਦਾਰ ਅਜੀਤ ਸਿੰਘ ਨੇ ਕਿਹੜੀ ਲਹਿਰ ਚਲਾਈ ਸੀ? ਤਾਂ ਪਗੜੀ ਸੰਭਾਲ ਜੱਟਾ ਉਹਨਾਂ ਨੇ ਆਜ਼ਾਦੀ ਦੀ ਇੱਕ ਲਹਿਰ ਚਲਾਈ ਸੀ ਸਰਦਾਰ ਅਜੀਤ ਸਿੰਘ ਨੇ। ਭਗਤ ਸਿੰਘ ਦੇ ਦਾਦਾ ਜੀ ਦਾ ਕੀ ਨਾਂ ਸੀ? ਸਰਦਾਰ ਅਰਜਨ ਸਿੰਘ। ਚਾਚਾ ਦੀ ਚਾਚਾ ਜੀ ਦਾ ਨਾਂ ਅਜੀਤ ਸਿੰਘ, ਦਾਦਾ ਜੀ ਦਾ ਨਾਂ ਸਰਦਾਰ ਅਰਜਨ ਸਿੰਘ ਸੀ। ਤਾਂ ਸੁਖਦੇਵ ਤੇ ਭਗਤ ਸਿੰਘ ਦੀ ਬਚਪਨ ਤੋਂ ਹੀ ਦੋਸਤੀ ਸੀ, ਜਿਸ ਕਰਕੇ ਇਹ ਦੋਸਤੀ ਉਹਨਾਂ ਨੇ ਆਪਣੀ ਮੌਤ ਤੱਕ ਕਾਇਮ ਰੱਖੀ। ਆਜ਼ਾਦੀ ਦੇ ਸੰਘਰਸ਼ ਸੁਖਦੇਵ ਨੇ ਰਾਜਗੁਰੂ ਦਾ ਤੇ ਭਗਤ ਸਿੰਘ ਦਾ ਪੂਰਾ ਸਾਥ ਦਿੱਤਾ। ਤਾਂ ਭਗਤ ਸਿੰਘ ਦੇ ਚਾਚਾ ਨੇ ਇੱਕ ਲਹਿਰ ਚਲਾਈ ਸੀ, ਪਗੜੀ ਸੰਭਾਲ ਜੱਟਾ। ਪ੍ਰਸ਼ਨ ਸੈਂਤੀ ਵੱਲ ਵਧਦੇ ਹਾਂ। ਲਾਲਾ ਲਾਜਪਤ ਰਾਏ ਦੀ ਮੌਤ ਦਾ ਮੁੱਖ ਦੋਸ਼ੀ ਕੌਣ ਸੀ? S S P Scott.
ਤਾਂ ਤਿੰਨਾਂ ਦੇਸ਼ ਭਗਤਾਂ ਨੂੰ ਫਾਂਸੀ ਕਦੋਂ ਹੋਈ? ਤੇਈ ਮਾਰਚ ਉੱਨੀ ਸੌ ਇਕੱਤੀ ਈਸਵੀ ਨੂੰ। ਲਾਲਾ ਲਾਜਪਤ ਰਾਏ ਤੇ ਜੋ ਲਾਠੀ ਚਾਰਜ ਦਾ ਮੁੱਖ ਦੋਸ਼ੀ, ਉਹਨਾਂ ਦੀ ਮੌਤ ਦਾ ਮੁੱਖ ਦੋਸ਼ੀ ਸੀ ਐਸਐਸਪੀ ਸਕਾਟ। ਲੇਕਿਨ ਸਕਾਟ ਦੀ ਜਗ੍ਹਾ ਲਾਲ ਦੇਸ਼ ਭਗਤ ਤਿੰਨਾਂ ਦੇਸ਼ ਭਗਤਾਂ ਨੇ ਉਸ ਸਮੇਂ ਸਾਂਡਰਸ, ਜੋ ਕਿ ਉਹਨਾਂ ਨੇ ਵੀ ਲਾਠੀ ਚਾਰਜ ਹਿੱਸਾ ਲਿਆ ਸੀ, ਤਾਂ ਉਸ ਨੂੰ ਜਿਹੜੀ ਹੈ ਗੋਲੀ ਮਾਰਤੀ। ਤਿੰਨਾਂ ਦੇਸ਼ ਭਗਤਾਂ ਨੂੰ ਮੌਤ ਦੀ ਸਜ਼ਾ ਕਿਸ ਕੇਸ ਅਨੁਸਾਰ ਸੁਣਾਈ ਗਈ? ਲਾਹੌਰ ਸਾਜ਼ਿਸ਼ ਕੇਸ। ਐਸਐਸਪੀ ਸਕਾਟ ਦੀ ਥਾਂ ਭਗਤ ਸਿੰਘ ਤੇ ਉਸਦੇ ਸਾਥੀਆਂ ਨੇ ਕਿਸ ਨੂੰ ਗੋਲੀ ਮਾਰੀ? ਉਹਨਾਂ ਨੇ ਮਾਰੀ ਸੀ ਡੀਐਸਪੀ ਸਾਂਡਰਸ ਨੂੰ। ਸੋ ਇਸ ਤਰ੍ਹਾਂ ਅੱਜ ਦੀ ਜੋ ਵੀਡੀਓ ਸੀ, ਉਹ ਇਤਿਹਾਸ ਵਿਸ਼ੇ ਨਾਲ ਸੰਬੰਧਿਤ ਹੈ ਤੇ ਇਸ ਦਾ ਮੁੱਖ ਟੌਪਿਕ ਸੀ ਸਰਦਾਰ ਭਗਤ ਸਿੰਘ, ਉਹਨਾਂ ਦੇ ਦੋ ਸਾਥੀ ਰਾਜਗੁਰੂ ਤੇ ਸੁਖਦੇਵ। ਇਹ ਪ੍ਰਸ਼ਨ ਬੜੇ ਇੰਪੋਰਟੈਂਟ ਪ੍ਰਸ਼ਨ ਨੇ। ਮਾਸਟਰ ਕੈਡਰ ਤੇ ਖਾਸ ਤੌਰ ਤੇ ਪੀਟੈਟ ਦੇ ਵਿਦਿਆਰਥੀਆਂ ਨੂੰ ਇਸ ਵਿਸ਼ੇ ਵਿੱਚੋਂ ਕਾਫੀ ਪ੍ਰਸ਼ਨ ਪੁੱਛੇ ਜਾਂਦੇ ਹਨ। ਸੋ ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਕਰਾ ਰਹੀ ਹਾਂ। ਭਗਤ ਸਿੰਘ ਨਾਲ ਸੰਬੰਧਿਤ ਚਾਲੀ ਜੋ ਪ੍ਰਸ਼ਨ ਮੈਂ ਤੁਹਾਨੂੰ ਕਰਾਏ ਹਨ, ਇਸ ਦੀ ਖਾਸ ਵਿਸ਼ੇਸ਼ਤਾ ਕੀ ਹੈ ਕਿ ਇਹ ਬੁੱਕਲੈਟ ਦੇ ਹੀ ਪ੍ਰਸ਼ਨ ਹਨ। ਤਾਂ ਜੋ ਪੇਪਰ ਹੈ ਪੀਟੈਟ ਦਾ, ਉਹ ਬੁੱਕਲੈਟ ਚੋਂ ਹੀ ਪੁੱਛਿਆ ਜਾਂਦਾ ਹੈ। ਸੋ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ। ਧੰਨਵਾਦ।